ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ।
ਹਾਂ, ਮੂਚਾ ਥੋੜਾ ਜਿਹਾ ਕੱਸ ਕੇ ਬੋਲਣਾ।
ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ।
ਬੁਝੈ ਪੋਲਾ ਹੀ ਉਚਾਰਨ ਕਰਨਾ।
ਪ੍ਰਭ ਕੈ ਸਿਮਰਨ ਸਭ ਕਿਛ ਸੁਝੈ।
ਸੁਝੈ ਕੱਸ ਕੇ ਬੋਲਣਾ।
ਪ੍ਰਭ ਕੈ ਸਿਮਰਨ ਨਾਹੀ ਜਾਮ ਤਰਾਸਾ। ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਅੰਮ੍ਰਿਤ ਨਾਮ।
ਅੰਮ੍ਰਿਤ ਨਾਮ।
ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਪ੍ਰਭ ਜੀ ਬਸਹਿ ਸਾਧ ਕੀ ਰਸਨਾ। ਨਾਨਕ ਜਨ ਕਾ।
ਨਾਨਕ ਜਨ ਕਾ।
ਨਾਨਕ ਜਨ ਕਾ ਦਾਸਨ ਦਸਨਾ।
ਯਮਕ ਲਾ ਦੇਣੀ ਹੈ ਨਾਨਕ ਦੀ ਪਦ ਤੇ।
ਪ੍ਰਭ ਕੋ ਸਿਮਰਹਿ ਸੇ ਧਨਵੰਤੇ। ਪ੍ਰਭ ਕੋ ਸਿਮਰਹਿ ਸੇ ਪਤਵੰਤੇ। ਪ੍ਰਭ ਕੋ ਸਿਮਰਹਿ ਸੇ ਜਨ ਪਰਵਾਨ। ਪ੍ਰਭ ਕੋ ਸਿਮਰਹਿ ਸੇ ਪੁਰਖ ਪ੍ਰਧਾਨ।
ਇਹ ਜਿੰਨੀਆਂ ਪੰਕਤੀਆਂ ਆ ਰਹੀਆਂ, ਇਹਦੇ ਵਿੱਚ ਸਿਰਫ ਆ ਜਿਹੜਾ ਕਉ ਪਦ ਹੈ, ਇਹਦਾ ਵੀ ਧਿਆਨ ਰੱਖਣਾ ਹੈ। ਕੋ ਨਹੀਂ ਕਹਿਣਾ, ਕਉ ਉਚਾਰਨ ਕਰਨਾ ਹੈ। ਊੜਾ ਬੰਦ ਮੂੰਹ ਵਾਲਾ ਕਉ ਸ਼ੁੱਧ ਬੋਲਣਾ ਹੈ।
ਪ੍ਰਭ ਕੋ ਸਿਮਰਹਿ ਸੇ ਬੇਮੁਹਤਾਜੇ।
ਸੇ ਲਾ ਨਾਲ ਹੋ ਜਾਂਦਾ ਸਿਹਾਰੀ ਨਾਲ ਸੇ। ਬੇ ਮੁਹਤਾਜੇ, ਬੇ ਤੋਂ ਡੈਸ਼ ਦੇ ਦੇਣੀ ਹੈ, ਮੁਹਤਾਜੇ ਕਸ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਪ੍ਰਭ ਕੋ ਸਿਮਰਹਿ ਸੇ ਬੇਮੁਹਤਾਜੇ।
ਬੇਮੁਹਤਾਜੀ ਹੈ ਬੋਲਣਾ ਇਕੱਠਾ ਲੰਮੀ ਆਵਾਜ਼ ਨਾਲ।
ਪ੍ਰਭ ਕੋ ਸਿਮਰਹਿ ਸੇ ਬੇਮੁਹਤਾਜੇ। ਪ੍ਰਭ ਕੋ ਸਿਮਰਹਿ ਸੇ ਸਰਬ ਕੇ ਰਾਜੇ।
ਰਾਜੇ ਪਦ ਬੋਲੇ ਹੀ ਉਚਾਰਨ ਕਰ।
ਪ੍ਰਭ ਕੋ ਸਿਮਰਹਿ ਸੇ ਸੁਖ ਵਾਸੀ। ਪ੍ਰਭ ਕੋ ਸਿਮਰਹਿ ਸਦਾ ਅਬਿਨਾਸੀ। ਸਿਮਰਨ ਤੇ ਲਾਗੇ।
ਇਹ ਯਮਕ ਲਾਣੀ ਹੈ ਸਿਮਰਨ ਤੇ ਲਾਗੇ, ਇੱਥੇ ਵਿਸਰਾਮ ਹੈ।
ਸਿਮਰਨ ਤੇ ਲਾਗੇ ਜਿਨ ਆਪ ਦਇਆਲਾ।
ਯਾਨੀ ਸਿਮਰਨ ਤੇ ਦਾ ਅਰਥ ਹੈ ਉਹ ਲਾਗੇ, ਸਿਮਰਨ ਕਰਨ ਉਹ ਲੱਗਦੇ ਹਨ ਜਿਨ੍ਹਾਂ ਤੇ ਆਪ ਵਾਹਿਗੁਰੂ ਦਇਆਲ ਹੁੰਦੇ ਹੈ, ਕਿਰਪਾਲੂ ਹੁੰਦੇ ਹਨ।
ਨਾਨਕ ਜਨ ਕੀ ਮੰਗੈ ਰਵਾਲਾ। ਪ੍ਰਭ ਕੋ ਸਿਮਰਹਿ ਸੇ ਪਰ ਉਪਕਾਰੀ। ਪ੍ਰਭ ਕੋ ਸਿਮਰਹਿ ਤਿਨ ਸਦ ਬਲਿਹਾਰੀ। ਪ੍ਰਭ ਕੋ ਸਿਮਰਹਿ ਸੇ ਮੁਖ ਸੁਹਾਵੇ। ਪ੍ਰਭ ਕੋ ਸਿਮਰਹਿ ਤਿਨ ਸੂਖ ਵਿਹਾਵੈ। ਪ੍ਰਭ ਕੋ ਸਿਮਰਹਿ ਤਿਨ ਆਤਮ ਜੀਤਾ। ਪ੍ਰਭ ਕੋ ਸਿਮਰਹਿ ਤਿਨ ਨਿਰਮਲ ਰੀਤਾ। ਪ੍ਰਭ ਕੋ ਸਿਮਰਹਿ ਤਿਨ ਅਨੰਦ ਕਨੇਰੇ। ਪ੍ਰਭ ਕੋ ਸਿਮਰਹਿ ਬਸਹਿ ਹਰ ਨੇਰੇ।
ਸੰਤ ਕਿਰਪਾ ਤੇ ਅਨ ਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ।
ਹਾਂਜੀ, ਨਾਨਕ ਸਿਮਰਨ ਪੂਰੈ ਭਾਗ।
ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨ ਝੂਰੇ।
ਹਾਂਜੀ, ਕਬਹੁ ਉਚਾਰਨ ਕਰਨਾ ਹਾਹੇ ਔਂਕੜ ਨਾਲ, ਕਬਹੂ ਨਹੀਂ ਕਹਿਣਾ, ਕਬਹੁ ਨਾ ਝੂਰੇ।
ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ।
ਧਿਆਨ ਨਾਲ ਜਿੰਨੇ ਵੀ ਪ੍ਰਭ ਪਦ ਆ ਰਹੇ ਹਨ, ਇਹਨਾਂ ਨੂੰ ਪ੍ਰਭ ਨਹੀਂ ਕਹਿਣਾ, ਬੱਬੇ ਨਾਲ ਭੱਬੇ ਨਾਲ ਉਚਾਰਨ ਕਰਨਾ ਹੈ ਪ੍ਰਭ।
ਪ੍ਰਭ ਕੈ ਸਿਮਰਨ ਅਨਹਦ ਝੁਨਕਾਰ।
ਇਹ ਝੁਨਕਾਰ ਹੀ ਉਚਾਰਨ ਕਰਨਾ, ਘਾਰ ਨਹੀਂ ਕਹਿ ਦੇਣਾ ਕੱਕੇ ਦੀ ਜਗ੍ਹਾ।
ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ।
ਸੁਖ ਤੇ ਯਮਕ ਲਾ ਦੇਣੀ ਹੈ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ।
ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਾਇਆ।
ਹਾਂਜੀ, ਇਹ ਵੀ ਸਿਮਰਹਿ ਤੇ ਯਮਕ ਲਾ ਕੇ, ਸਿਮਰਹਿ ਸੇ ਜਨ ਜਿਨ ਕਉ ਪ੍ਰਭ ਮਾਇਆ।
ਨਾਨਕ ਤਿਨ ਜਨ ਸਰਨੀ ਸਰਨੀ ਪਿਆ। ਹਰ ਸਿਮਰਨ ਕਰ, ਹਰ ਸਿਮਰਨ ਕਰ ਭਗਤ,
ਕਰ ਕਰ ਤੇ ਲੱਗ,
ਹਰ ਸਿਮਰਨ ਕਰ ਭਗਤ ਪ੍ਰਗਟਾਏ। ਹਰ
ਲੱਗ।
ਸਿਮਰਨ ਲਾਗ ਵੇਦ ਉਪਾਏ। ਹਰ ਸਿਮਰਨ ਭਏ, ਹਰ ਸਿਮਰਨ ਭਏ ਸਿੱਧ ਜਤੀ ਦਾਤੇ।
ਹਰ ਸਿਮਰਨ,
ਹਰ ਸਿਮਰਨ ਨੀਚ ਚੌਹ ਕੁੰਟ ਜਾਤੇ। ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਿਮਰਨ ਕੀਓ, ਹਰ ਸਿਮਰਨ ਕੀਓ ਸਗਲ ਆਕਾਰਾ।
ਹਰ ਸਿਮਰਨ,
ਹਰ ਸਿਮਰਨ ਮਹਿ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ।
ਬੁੱਝਾਇਆ ਕਸਕੇ ਹੀ ਬੋਲਣਾ।
ਨਾਨਕ ਗੁਰਮੁਖ, ਗੁਰੂ ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ।
ਸ਼ਲੋਕ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ।
ਹਾਂਜੀ, ਤੁਮਾਰੀ ਹੇਠਾਂ ਹਲੰਤ ਲੱਗਿਆ ਹੋਇਆ ਹੈ। ਮੰਮੇ ਨੂੰ ਭਾਰਾ ਕਰਨਾ, ਰਾਰੇ ਨੂੰ ਭਾਰਾ ਨਹੀਂ ਕਰਨਾ। ਤੁਮਾਰੀ, ਕਈ ਵਾਰ ਅਸੀਂ ਨਾ ਤੁਮਾਰੀ ਰਾਰੇ ਨੂੰ ਵੀ ਭਾਰਾ ਕਰ ਦਿੰਦੇ ਹਾਂ। ਧਿਆਨ ਨਾਲ ਮਿਹਨਤ ਨਾਲ ਉਚਾਰਨ ਕਰਨਾ ਹੈ। ਸਾਰਨ ਤੁਮਾਰੀ ਆਇਓ,
ਸਰਣ ਤੁਮਾਰੀ ਆਇਓ ਨਾ ਆਇਓ ਨਾਨਕ ਕੇ ਪ੍ਰਭ ਸਾਥ।
ਆਇਓ ਹੀ ਹੈ ਸਿੱਧਾ।
ਅਸ਼ਟਪਦੀ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ।
ਊਹਾ ਮਨ ਊਹਾ ਨਾਮ ਤੇਰਾ ਸੰਗ ਸਹਾਈ।
ਮਨ ਊਹਾ ਨਾਮ ਤੇਰਾ ਸੰਗ ਸਹਾਈ, ਜਹ ਮਹਾ ਭਿਆਨ ਦੂਤ ਜਮ ਦਲੈ।
ਜਿਹੜਾ ਦੂਤ ਜਮ ਪਾਠ ਹੈ ਨਾ, ਇਹ ਇਕੱਠਾ ਪਾਠ ਹੀ ਹੈ, ਯਾਨੀ ਇਹਦਾ ਅਰਥ ਕਰਨ ਲੱਗਿਆ ਜਮ ਦੂਤ ਅਰਥ ਕਰਾਂਗੇ, ਦੂਤ ਜਮ ਦਲੈ।
ਤਹ ਕੇਵਲ ਨਾਮ ਸੰਗ ਤੇਰਾ ਚੱਲੈ, ਜਹ ਮੁਸ਼ਕਲ ਹੋਵੈ ਅਤ ਭਾਰੀ।
ਜਹ ਮੁਸ਼ਕਲ ਹੋਵੈ ਆਤ ਭਾਰੀ।
ਹਰ ਕੋ ਨਾਮ ਖਿਨ ਮਾਹਿ ਉਧਾਰੀ, ਅਨਿਕ ਪੁਨਹ ਚਰਨ ਕਰਤ ਨਹੀਂ ਤਰੈ।
ਕਰਤ ਤੇ ਵਿਸਰਾਮ।
ਹਰ ਕੋ ਨਾਮ ਕੋਟ ਪਾਪ ਪਰਹਰੈ, ਗੁਰਮੁਖ ਨਾਮ ਜਪਹੁ ਮਨ ਮੇਰੇ। ਨਾਨਕ ਪਾਵਹੁ ਸੂਖ ਕਨੇਰੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਇ ਸੁਖੀਆ। ਲਾਖ ਕਰੋਰੀ ਬੰਧਨ ਪਰੈ, ਹਰ ਕਾ ਨਾਮ ਜਪਤ ਨਿਸਤਰੈ।
ਇਹ ਬੰਧਨ ਪਾਠ ਜਿਹੜਾ ਨਾ, ਇਹ ਸੰਪਰਦਾ ਦੇ ਵਿੱਚ ਇਕੱਠਾ ਹੀ ਕਰਾਇਆ ਜਾਂਦਾ ਪ੍ਰਕਰਨ ਅਨੁਸਾਰ। ਬੰਧਨ ਪਾਠ ਕਰਨਾ ਹੈ। ਲਾਖ ਕਰੋਰੀ ਬੰਧਨ ਭਰੈ, ਹਰ ਕਾ ਨਾਮ ਜਪਤ ਨਿਸਤਰੈ।
ਅਨਿਕ ਮਾਇਆ ਰੰਗ ਤਿਖ ਨ ਬੁਝਾਵੈ, ਹਰ ਕਾ ਨਾਮ ਜਪਤ ਆਗਾਵੈ।
ਅਨਿਕ ਮਾਇਆ ਰੰਗ, ਇੱਥੇ ਵਿਸਰਾਮ ਲਾਉਣਾ। ਦੇਖ ਨਾ ਬੁਝਾਵੈ, ਹਰ ਕਾ ਨਾਮ ਜਪਤ ਆਗਾਵੈ।
ਜਿਹ ਮਾਰਗ ਇਹੋ ਜਾਤ ਇਕੇਲਾ,
ਇਕੇਲਾ ਹੀ ਉਚਾਰਨ ਕਰਨਾ, ਕਈ ਅਕੇਲਾ ਬੋਲ ਜਾਂਦੇ ਹਨ, ਆੜਾ ਪਹਿਲਾਂ ਲਾ ਦਿੰਦੇ ਆ, ਈੜੀ ਛੱਡ ਦਿੰਦੇ ਹਨ।
ਤਹ ਹਰ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮਗਤ ਪਾਈਐ। ਛੂਟਤ ਨਹੀਂ ਕੋਟ ਲਖ ਬਾਹੀ, ਨਾਮ ਜਪਤ ਤਹ ਪਾਰ ਪਰਾਹੀ। ਅਨਿਕ ਬਿਗਨ ਜਹ ਆਇ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ।
ਤਤਕਾਲ ਉਧਾਰੈ।
ਅਨਿਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਵਿਸਰਾਮ। ਹਉ ਮੈਲਾ ਮਲ ਕਬਹੁ ਨ ਧੋਵੈ,
ਹਉ ਮੈਲਾ ਮਲ ਕਬਹੁ ਨ ਧੋਵੈ।
ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪਹੁ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਜਿਹ ਮਾਰਗ ਕੇ ਗਨੇ ਜਾਹਿ ਨ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਿਹ ਪੈਡੈ ਮਹਾ ਅੰਧ ਗੁਬਾਰਾ,
ਇਹ ਪੈਡਾ ਉਚਾਰਨ ਕਰਨਾ, ਪੈਡੇ ਨਹੀਂ ਕਹਿ ਦੇਣਾ, ਲਾਵਾਂ ਦੋਵੇਂ ਉਚਾਰਨ ਕਰਨੀਆਂ ਹਨ। ਜਿਹ ਪੈਡਾ ਮਹਾ ਅੰਧ ਗੁਬਾਰਾ।
ਹਰ ਕਾ ਨਾਮ ਸੰਗ ਉਜਿਆਰਾ, ਜਹਾ ਪੰਥ ਤੇਰਾ ਕੋ।
ਜਹਾ ਪੰਥ ਤੇ ਵਿਸਰਾਮ ਲਾ ਦੋ। ਤੇਰਾ ਇਥੇ ਯਮਕ, ਕੋ ਨਾ ਸਿਆਨੂ।
ਜਹਾ ਪੰਥ ਤੇਰਾ ਕੋ ਨ ਸਿਆਨੂ।
ਸਿਆਂ।
ਸੱਸੇ ਦੇ ਉੱਤੇ ਟਿੱਪੀ ਨਹੀਂ ਲਾਉਣੀ, ਸਿਆਨੂ।
ਸਿਆਂ।
ਜਹਾ ਪੰਥ ਤੇਰਾ ਕੋ ਨ ਸਿਆਨੂ, ਹਰ ਕਾ ਨਾਮ ਤਹ ਨਾਲ ਪਛਾਨੂ। ਜਹ ਮਹਾ ਭਿਆਨ ਤਪਤ ਬਹੁ ਕਾਮ, ਤਹ ਹਰ ਕੇ ਨਾਮ ਕੀ ਤੁਮ ਊਪਰ ਛਾਮ। ਜਹਾ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਭਗਤ ਜਨਾ ਕੀ ਬਰਤਨ ਨਾਮ, ਸੰਤ ਜਨਾ ਕੈ ਮਨ ਬਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕਾ ਨਾਮ ਉਧਰੇ ਜਨ ਕੋਟ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੈ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀਨੋ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਵਿਵੇਕੈ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕਾ ਨਾਮ ਜਨ ਕੋ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪਰੈ ਨ ਭੰਗ।
ਕਬ ਪਰੈ ਨਾ ਭੰਗ।
ਹਰ ਕਾ ਨਾਮ ਜਪਤ ਕਬ ਪਰੈ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕਾ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਾ ਭੋਗ ਜੋਗ, ਹਰ ਨਾਮ ਜਪਤ ਕਛ ਨਾਹਿ ਬਿਯੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।